ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰੇ ਜੀ। ਉਹ ਗੱਲ ਹੁੰਦੀ ਹੈ ਵੀ ਦੁੱਧ ਦਾ ਜਲਿਆ ਬੰਦਾ ਲੱਸੀ ਨੂੰ ਵੀ ਫੂਕਾ ਮਾਰ ਮਾਰ ਕੇ ਪੀਂਦਾ। ਵਿੱਕੀ ਨੇ ਵੀ ਦੋ ਵਾਰ ਇੱਧਰ ਤੇ ਟਰਾਈ ਕਰ ਕਰਕੇ ਦੇਖ ਲਿਆ ਪੈਪ ਨੂੰ, ਮੈਂ ਵੀ ਦੇਖ ਲਿਆ, ਕਿਉਂਕਿ ਮੇਰੇ ਪੈਰ ਪਰ ਨਿਸ਼ਾਨੀ ਹਲੇ ਵੀ ਹੈਗੀ ਹੈ, ਜਿਹਦੇ ਕਰਕੇ ਵੀ ਇਹਨੂੰ ਪੂਰਾ ਤਸੱਲੀ ਕਰਕੇ ਦੇਖ ਲਈ। ਪਰ ਫਿਰ ਵੀ ਮੈਂ ਤੇ ਆਹ ਥੋੜ੍ਹੀ ਮੈਨੂੰ ਢਿੱਲੀ ਜਿਹੀ ਲੱਗੀ ਜਾਂਦੀ ਹੈ ਵੀ ਬਾਕੀ ਸਾਰਾ ਕੁਝ ਠੀਕ ਆ, ਉੱਧਰ ਤੇ ਵੀ ਠੀਕ ਹੈ। ਤੇ ਜਣੀ ਇਹ ਤਸੱਲੀ ਹੋ ਗਈ ਸਾਡੀ।
ਓਕੇ, ਮੈਂ ਉਹਦਾ ਨਟ ਕੱਸਤਾ।
ਤੇ ਜਿਹੜਾ ਸਾਡਾ ਦਸ ਲੀਟਰ ਦੁੱਧ ਲੈ ਕੇ ਆਇਆ ਸੀਗਾ ਜੀ ਮੈਂ ਮਿਕਸ ਮਿਕਸ ਦੇ ਵਿੱਚ ਇੱਕ ਮੱਝਾਂ ਦਾ ਵੀ ਤਾਂ ਵਿੱਚੇ, ਮਤਲਬ ਕਿ ਗਾਇਆਂ ਦਾ ਵੀ ਸੀਗਾ ਵਿੱਚੇ, ਯਾਨੀ ਕਿ ਦਸ ਦਸ ਲੀਟਰ ਦੇ ਵਿੱਚ ਤੇ ਇਹ ਸੌ ਗ੍ਰਾਮ ਘੱਟ ਆਪਣਾ ਦੋ ਕਿਲੋ ਨਿਕਲਿਆ।
ਦੋ ਕਿੱਲੋ। ਹੂੰ
ਤੇ ਦੋਨਾਂ ਨੂੰ ਅਸੀਂ ਹਾਫ ਹਾਫ ਵੀ ਕਰ ਲਿਆ, ਜੋਕ ਲਿਆ ਤੇ ਬਿੰਦਰ ਦੇ ਕੋਲ ਤੇ ਥੱਲੇ ਦੇ। ਤੇ ਇੱਕ ਕਿਲੋ ਚ ਪੰਜਾਹ ਗ੍ਰਾਮ ਐ ਚ ਘੱਟ ਆ, ਇੱਕ ਕਿਲੋ ਚ ਪੰਜਾਹ ਗ੍ਰਾਮ ਐ ਚ ਘੱਟ ਆ।
ਹੂੰ
ਤੇ ਦੋਨਾਂ ਨੂੰ ਦੋ ਪਾਰਟਾਂ ਵਿੱਚ ਕਰ ਲਿਆ ਤੇ ਦੋ ਪ੍ਰਕਾਰ ਦੀ ਬਰਫੀ ਬਣਾ ਦੇਣੀ ਅਸੀਂ ਇਹਦੀ। ਆਹ ਇੱਕ ਦੀ ਖੋਏ ਵਾਲੀ ਉਹ ਬਰਫੀ ਬਣਾ ਦੇਣੀ, ਇੱਕ ਦੇ ਵਿੱਚ ਮੈਂ ਲੈ ਕੇ ਆਇਆ ਜੀ ਕੋਕੋਨਟ ਦਾ ਬਰਾਦਾ, ਕੋਕੋਨਟ ਵਾਲੀ ਬਰਫੀ। ਤੇ ਮੈਨੂੰ ਮੈਨੂੰ ਵੀ ਤੇ ਸੰਦੀਪ ਨੂੰ ਵੀ ਤੇ ਬੱਚਿਆਂ ਨੂੰ ਵੀ ਕੋਕੋਨਟ ਵਾਲੀ ਬਰਫੀ ਬੜੀ ਪਸੰਦ ਹੈ। ਤੇ ਵੱਧ ਪਾ ਕੇ ਥੋੜ੍ਹਾ ਜਿਹਾ ਕੁਆਂਟਿਟੀ 'ਚ ਜ਼ਿਆਦਾ ਬਣਾ ਲੈਣੀ ਹੈ ਤੇ ਟੇਸਟ ਵੀ ਕਰਾਵਾਂਗੇ। ਆਪਣੇ ਕੋਈ ਰਿਸ਼ਤੇਦਾਰ ਆ ਗਿਆ ਜੇ, ਉਹਨਾਂ ਨੂੰ ਵੀ ਦੇਖੋ ਅਸੀਂ ਆਪਣੀ ਮੇਕਿੰਗ ਆਪਣੇ ਹੈਂਡ ਤੋਂ ਮੇਕਿੰਗ ਕੀਤੀ ਹੈ। ਤੇ ਜਾਣੀ ਨਹੀਂ ਇਹ ਮੈਂ ਇਕੱਲੇ ਕਰ ਦੇਣਾ ਸੀ ਕੰਮ, ਜੇ ਕਿਤੇ ਆਹ ਪੰਗਾ ਨਾ ਪੈਂਦਾ ਕੱਲ੍ਹ, ਤਾਂ ਅਸੀਂ ਹਨੇਰਾ ਸਨੇਰਾ ਕਰਕੇ ਕੱਲ੍ਹ ਇਹ ਕੰਮ ਕੰਪਲੀਟ ਕਰ ਦੇਣਾ ਸੀਗਾ। ਤੇ ਹੁਣ ਸਭ ਤੋਂ ਪਹਿਲਾਂ ਤਾਂ ਜੀ ਖੋਏ ਵਾਲੀ ਬਰਫੀ ਤਿਆਰ ਕਰੂੰਗਾ, ਉਸ ਤੋਂ ਬਾਅਦ ਵਿੱਚ ਕੋਕੋਨਟ ਵਾਲੀ ਤਿਆਰ ਕਰੂੰਗਾ। ਹੁਣ ਇਹ ਹੋ ਸਕਦਾ ਵੀ ਦੋਨੋਂ ਚੀਜ਼ਾਂ ਇੱਕੋ ਬਲੌਗ ਦੇ ਵਿੱਚ ਵੀ ਪੂਰੀਆਂ ਹੋ ਸਕਦੀਆਂ, ਇੱਕੋ ਜਿਹੇ ਕਰ ਦੇਣੀਆਂ ਦੋਨੇ, ਬਹੁਤਾ ਟਾਈਮ ਅਸੀਂ ਲਾਉਣਾ ਹੀ ਨਹੀਂ ਹੈਗਾ। ਤੇ ਕੱਲ੍ਹ ਦਾ ਸਾਡਾ ਜਿਹੜਾ ਕੱਢਿਆ ਹੋਇਆ ਐਨ ਖੁਸ਼ਕ ਹੈ ਮਟੀਰੀਅਲ ਇਹ। ਤੇ ਇਹ ਹੁਣ ਅਸੀਂ ਇਹ ਪਾਵਾਂਗੇ ਇਹਦੇ ਵਿੱਚ ਵਿੱਕੀ ਲੈ ਕੇ ਆਉਣੀ ਹੈਂ, ਉਹ ਟਿਕ ਟਿਕ ਵਾਲਾ ਵਿੱਚ ਯਾਰ ਅੰਦਰ ਰਹਿ ਗਿਆ।
ਹੁਣ ਉਹ ਨਹੀਂ ਲਿਆਉਣਾ, ਟਿਕ ਟਿਕ ਵਾਲਾ ਨਹੀਂ ਲੈ ਕੇ ਆਇਆ ਹੁਣ।
ਹਾਂ, ਲੈ ਕੇ ਆਈ ਜਾ ਕੇ।
ਵਾਹਿਗੁਰੂ ਧਰਤੀ ਜੀ, ਵਾਹਿਗੁਰੂ ਦਾ ਨਾਮ ਲੈ ਕੇ ਕੜਾਹੀ।
ਹੂੰ
ਦਰਸ਼ਕ ਵੀ ਪਹੁੰਚ ਗਏ ਸਾਡੇ ਪਿਆਰੇ ਦਰਸ਼ਕ।
ਆ ਖੋਆ ਫੇਰ ਕਾੜਨ ਲੱਗ ਗਏ ਤੁਸੀਂ।
ਕਾੜਨਾ ਨਹੀਂ ਬਣੂਗਾ ਕੁਛ।
ਇਹੀ ਤਾਂ ਬਾਤ ਹੈ, ਇਹ ਤਾਂ ਬਸ ਇਹ ਨੌ ਨੌ ਹਾਂ ਕੱਲ੍ਹ ਕਰਦਾ
ਨਹੀਂ, ਇਹ ਤਾਂ ਕੱਲ ਆਪਾਂ ਤੱਤਾ ਤੱਤੇ ਕਰ ਲੈਂਦੇ ਤੇ।
ਕੱਲ ਤੱਤਾ ਤੱਤਾ ਹੋ ਜਾਣਾ ਤਾਂ ਕੱਲ ਜਿਹੜਾ ਬਾਈ ਫ੍ਰੈਕਚਰ ਫੱਟੜ ਹੋ ਗਿਆ, ਉਹ ਉਹਦੇ ਚੱਕਰਾਂ ਕਰਕੇ ਤਾਂ ਤੂੰ ਉਹ ਬੈਠੀ ਐ,
ਹੋ ਜਾਣਾ। ਹਾਂ ਤੇ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਰ ਨੂੰ ਹੋ ਕੇ ਬੈਠਦੀਆਂ ਤੁਸੀਂ ਹੁਣ।
ਤਾਂ ਹੀ ਤਾਂ ਇੰਨੀ ਦੂਰ ਨੂੰ।
ਮੈਂ ਤਾਂ ਵੈਸੇ ਬੈਠੀ ਤਾਂ ਜਦ ਮੈਂ ਦੂਰ ਹੋ ਕੇ ਆ, ਮੈਂ ਸਿੱਖ ਸਿੱਖਣੀ ਹੈ ਬਣਦੀ ਕਿਵੇਂ ਚੀਜ਼।
ਦੇਖੋ ਖੋਹਾ ਬਣਾ ਲਿਆ ਆਪਾਂ ਨੇ,
ਉਹ ਤਾਂ ਬਣਾਉਣਾ ਹੁੰਦਾ।
ਖੋਆ ਬਣਾਉਣਾ ਆਉਂਦਾ ਬਸ ਕੁਛ ਵੀ ਨਹੀਂ। ਐਦਾਂ ਕਰਿਆ ਕਰੋ, ਜਦ ਤੁਹਾਡੇ ਕੋਲ ਦੋ ਕੁ ਕਿੱਲੋ ਘੀ ਬਚ ਗਈ ਆ, ਬਚ ਗਿਆ ਦੁੱਧ ਬਚ ਗਿਆ, ਤਾਂ ਖੋਆ ਕੱਢਿਆ ਫਰਿੱਜ 'ਚ ਲਾ ਲਓ ਬਸ।
ਲੈ, ਬਰਫੀ ਕਿਵੇਂ ਬਣਾਉਂਦਾ ਸੀ?
ਓਹੋ ਪਹਿਲਾਂ ਪਹਿਲਾਂ ਦੋ ਕਿੱਲੋ ਦਾ ਕੱਢ ਕੇ ਖੋਆ ਇੱਕ ਦਿਨ, ਫਿਰ ਦੋ ਕਿੱਲੋ ਦਾ ਕੱਢ ਕੇ ਇੱਕ ਦਿਨ, ਜਿੱਦਣ ਦਸ ਕਿੱਲੋ ਹੋ ਗਿਆ, ਦਸ ਕਿੱਲੋ ਦਾ ਦੁੱਧ ਦਾ ਹੋ ਗਿਆ ਖੋਆ, ਫਿਰ ਐਕਣਾ ਲਿਆ ਕੇ ਉਹਨੂੰ ਫਿਰ ਜੋਕ ਕੇ ਲੈ ਕੇ ਉਹਨਾਂ ਨੂੰ ਅੱਧਾ ਅੱਧਾ ਕਰਨਾ।
ਲੈ ਆਹ ਕੋਈ ਗੱਲ ਹੈ, ਦਸ ਕਿਲੋ ਖੋਆ ਜੁੜੇ ਨਾ।
ਹਾਂ,
ਆ ਥੋੜਾ ਹੁਣ ਸੇਕ ਜ਼ਿਆਦਾ ਹੈ।
ਉਹ ਲੈ ਬਈ ਸੇਕ, ਹਾਂ ਬਈ ਸੇਕ ਵਿੱਕੀ ਜ਼ਿਆਦਾ ਲੱਗ ਗਿਆ ਲੱਗਣ, ਘੱਟ ਕਰ।
ਇਹ ਤਾਂ ਥੋੜਾ ਜੇ ਥੱਲੇ ਲੱਗ ਗਿਆ ਨਾ, ਸਮੈਲ ਆਉਣ ਲੱਗ ਜਾਣੀ।
ਉਹ ਨਹੀਂ ਆਉਣ ਦਿੰਦਾ, ਲੱਗਣ ਲੱਗ ਗਿਆ ਉਹ ਤਾਂ ਵੈਸੇ ਪਤਾ ਨਹੀਂ ਜ਼ਿਆਦਾ ਹੀ ਖੁਸ਼ਕ ਹੋ ਗਿਆ ਰਾਤ ਕਿ ਚ ਪਾਣੀ ਉਹ ਪੀਣਾ ਪੈਣਾ, ਪਾਉਣਾ ਪੈਣਾ।
ਜਮਾ ਤੇ ਇਸ ਘੱਟੇ ਕਰ ਦੋ। ਨਹੀਂ,
ਨਾ ਨਾ
ਹੂੰ ਨਰਮ
ਇਹਨੇ ਹੋ ਤਾਂ ਜਾਣਾ ਤਾਂ ਇਹਨੇ ਜਮਾ ਤੇ ਬੰਦ ਕਰ ਦੋ, ਕੜਾਹੀ ਪੂਰੀ ਗਰਮ ਆ।
ਕਰਤਾ ਇਹਨੇ, ਬਾਹੋਂ ਕੀ ਛੱਡਤਾ, ਬਾਹੋਂ ਕੀ ਛੱਡਣਾ ਸ਼ੁਰੂ ਕਰਤਾ ਉਹਨੇ ਥੱਲੇ, ਸਮਝ ਲਾ ਉਹਨੇ ਥੱਲੇ ਲੱਗਣ ਤੇ ਹਟ ਜਾਣਾ।
ਇਹਨੇ ਗੱਲਾਂ ਚ ਉਲਝਾ ਲੈਣਾ ਵਿੱਕੀ ਮੈਨੂੰ, ਦੇਖ ਲੈ ਐ ਨਹੀਂ ਵੀ ਖਰਾਬ ਹੋ ਜਾਵੇ।
ਹਾਂ ਹੋਏ ਬੋਲੇ, ਤੁਸੀਂ ਕਹਿੰਦੇ ਤਾਂ ਅੱਧਾ ਅੱਧਾ ਕਿਲੋ ਘੀ ਕੱਢ ਲਓ, ਖੋਆ ਕੱਢ ਲਓ, ਦੋ ਦੋ ਕਿਲੋ ਦੁੱਧ ਦਾ।
ਹੂੰ ਅੱਛਾ, ਐਂ ਕਰ ਜਿਹੜਾ ਘੀ ਪਿਆ ਨਾ, ਜੇ ਤੂੰ ਥੋੜਾ ਜਿਹਾ ਦੇਸੀ ਨੀ ਦੂਆ ਦਸੌਰੀ ਜਿਹਾ ਜਿਹੜਾ ਜਿਹੜਾ ਦੂਆ ਪਿਆ ਗਗਨ, ਆਹੋ, ਉਹ ਉਹਦੇ ਚ ਨਾ ਉਹ ਇੱਕ ਕੜਛੀ ਲੈ ਕੇ ਆ ਗਗਨ ਘੀ, ਫਿਰ ਤੁਹਾਨੂੰ ਚੀਜ਼ ਦਿਖਾਉਂਦੇ ਕਿ ਕਿਆ ਬਣਦਾ।
ਹਾਂਜੀ, ਦੇਸੀ ਬਸੌਰੀ ਪੀਪਾ ਮੈਂ ਪਤਾ।
ਪਤਾ ਨਹੀਂ ਗੈਸ ਬੰਦੇ ਕਰਤਾ ਮਤਲਬ, ਪਰ ਨਹੀਂ ਜਿਹੜਾ ਸੀ ਸੀ ਜੀ ਕਰਦਾ ਇਹਦਾ ਮਤਲਬ ਗੈਸ ਵਿੱਚ ਦਮ ਹੈਗਾ। ਲੱਗ ਗਈ ਖੋਏ ਦੀ ਖੁਸ਼ਬੂ ਆਉਣ ਇੰਨੇ ਚ ਹੁਣ।
ਹਾਂ,
ਛੋਟਾ ਖੁਰਚਣਾ ਲਿਆ ਮੈਂ ਨਹੀਂ
ਲੈ ਖੁਰਚਣਾ ਵੀ ਲਿਆ ਚਾਹੇ ਕੜਾਹੀ ਕੜਛੀ ਲਿਆ ਚਾਹੇ।
ਮੈਂ ਕਿਹੜੇ ਹਿਸਾਬ ਨਾਲ ਹੋਈ ਵੀ ਅੱਜ।
ਮੈਂ ਜਿਹਦੇ ਪਰ ਹੈਗੀ ਉਹ ਅੱਛਾ ਬੱਗੇ ਬੱਲੇ ਬੱਲੇ ਬੱਲੇ। ਅੱਗੇ ਦੀਵਾਲੀਆਂ ਨੂੰ ਕਿੰਨੀ ਅੱਗ ਲੱਗਦੀ ਹੁੰਦੀ ਦੀਵਾਲੀਆਂ ਵਾਲੇ ਦਿਨ, ਇਸ ਵਾਰ ਬਹੁਤ ਫਾਇਦਾ ਹੈ, ਨਹੀਂ ਲੱਗੀ ਨਹੀਂ।
ਹੂੰ ਹੂੰ
ਇਹ ਖੁਸ਼ਕ ਕਰਦੀ ਜਿਹਦੇ ਵਿੱਕੀ ਤਾਂ ਜ਼ਿਆਦਾ ਖੁਸ਼ਕ ਹੁੰਦਾ, ਇਹ ਨਰਮ ਚਾਹੀਦਾ ਗਾ।
ਫਿਰ ਉਹ ਤਾਂ ਖਰਾਬ ਹੋ ਜਾਣਾ ਦਾ ਕੰਮ।
ਹੈਂ
ਫਿਰ ਜੇ ਮੈਂ ਇਹਨੂੰ ਖੁਸ਼ਕ ਰੱਖਦਾ ਫਿਰ ਇਹਨੇ ਬਾਅਦ ਚ ਕੰਮ ਖਰਾਬ ਕਰਨਾ, ਬਰਫੀ ਨੂਲੀ ਲੱਗ ਜਾਣੀ ਤੀ।
ਕਹਿ ਕਹਿਣੋ
ਬਰਫੀ ਜਿਹੜਾ ਕੁਛ ਵੀ ਇਹਦਾ ਸਮਾਨ ਬਣਾਉਣ ਦਾ ਖੋਏ ਦਾ, ਉੱਲੀ ਖਰਾਬ ਹੋਣ ਲੱਗ ਜਾਣਾ ਤਾਂ ਉਹਨੇ।
ਉਹਨੂੰ ਕਿਆ ਲੱਗ ਜਾਣਾ ਤਾਂ ਉਹ ਕਿੰਨੀ ਦੋ ਦਿਨ ਨਹੀਂ ਕੱਟਣੇ ਤੁਸੀਂ ਇਹਦੀ ਗੱਲ।
ਜਿਹੜੇ ਭਰਾਉਣੇ ਆ ਪੀਵਾਂਗੇ ਨਾ ਪੀਣਿਆਂ ਵਾ। ਦੀਦੀ ਕਹਿੰਦੀ ਇੱਕ ਤਾਂ ਸੋਟਾ ਲੈ ਜਾ,
ਹੂੰ
ਇੱਕ ਖੁਰਚਣਾ ਲੈ ਜਾ।
ਪਾ ਇਹਦੇ ਵਿੱਚ ਕੀ ਥੋੜਾ ਜਿਹਾ ਥੋੜਾ ਜਿਹਾ,
ਥੋੜੀ ਪਾਈ।
ਬਸ ਰੁਕ ਜਾ, ਬਸ ਬਸ ਵੈਰੀ ਗੁੱਡ। ਇਹਨਾਂ ਨੂੰ ਥੋੜੀ ਨਰਮਾਈ ਆ ਜਾਣੀ ਉਹ। ਲੈ ਦੇਖ ਹੁਣ ਤੈਨੂੰ ਦੱਸੀ, ਇਹਨੂੰ ਕਰੀ ਮੜ ਜਾ ਐਂ ਖੜ ਕੇ ਬੋਲ ਵਾਹਿਗੁਰੂ ਦਾ ਨਾਮ ਲੈ ਕੇ ਆਇਆ।
ਅੱਛਾ,
ਲੈ ਬਣ ਗਈ ਗੱਲ। ਹੂੰ
ਵਾਹਿਗੁਰੂ।
ਉਹਨੂੰ ਪਤਾ ਅੰਦਰ ਬੈਠੀ ਸਲਾਹਾਂ ਦਿੰਦੀ ਆ, ਉਹ ਅੰਦਰ ਬੈਠੀ ਸਲਾਹਾਂ ਦਿੰਦੀ ਆ।
ਉਹ ਰੀਤ ਨੂੰ ਡਕਾਰ ਦਵਾਉਣ ਲੱਗਿਆ ਹਰਗੁਣ।
ਅੱਛਾ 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 ਅੱਛਾ।
ਵਾਹ ਜੀ ਵਾਹ, ਵਾਹਿਗੁਰੂ ਦੀ ਕਿਰਪਾ ਦੇ ਨਾਲ।
ਇਹ ਤਾਂ ਜਿਵੇਂ ਮਿਲਕ ਕੇਕ ਬਣਨ ਲੱਗਿਆ।
ਹਾਂ, ਉਹੀ ਸ਼ਾ ਆ ਰਿਹਾ ਨਾ, ਖੁਸ਼ਬੂ ਵੀ ਉਹੀ ਆ ਰਹੀ ਨਾ।
ਹੂੰ।
ਇਹਦੇ ਵਿੱਚ ਨਾ ਇੱਕ ਆਈਟਮ ਪੈਂਦੀ ਹੁੰਦੀ ਹੈ ਥੋੜੇ ਇਹਨੂੰ ਇਕੱਠਾ ਕਰਨ ਵਾਸਤੇ, ਨਹੀਂ ਡਲੀਆਂ ਤਾਂ ਬਣ ਜਾਂਦੀਆਂ, ਉਹ ਡਲੀਆਂ ਬਣ ਗਈਆਂ ਇਹ। ਉਹ ਉਹ- ਉਹਦਾ ਨਾਂ ਕੁਛ ਜਿਵੇਂ ਅਰਾਰੋਟ ਪਾ ਸਕਦੇ ਆਪਾਂ ਜਾਂ ਕੁਛ ਹੋਰ ਆਈਟਮ। ਜੈਸਮੀਨ, ਅਰਾਰੋਟ ਤਾਂ ਨਹੀਂ ਪਿਆ?
ਪਤਾ ਨਹੀਂ, ਮਾਸੀ ਨੂੰ ਪਤਾ ਹੋਊ।
ਨਹੀਂ, ਆਪਾਂ ਲਿਆਉਂਦੇ ਨਹੀਂ ਹੈਗੇ, ਜਸਮੀਨ ਲਿਆਉਂਦੀ ਹੁੰਦੀ ਸੀ ਅੱਗੇ।
ਦੇਖੀ ਚੁੰਨੀ ਬਚਾ ਕੇ।
ਮਾਸੀ ਆ ਲਾਇਓ ਮੜ ਜਾ।
ਇਹ ਤਾਂ ਚਾਚਾ ਹੀ ਲਾਊਗਾ।
ਹੁਣ ਇੱਧਰ
ਹਰਗੁਣ ਲਾ ਕੇ ਦੇਖਣੀ ਇਹਦੇ ਚ।
ਹਜੇ ਹਰ ਗੁਣ ਇਹਦੇ ਚ ਲਾ ਕੇ ਨਹੀਂ ਦੇਖਣੀ, ਬਿਠਾ ਕੇ ਦੇਖਣੀ। ਆ ਲੈ ਖੜ ਜਾ, ਇਹਨੂੰ ਆ ਦੇਖ, ਆ ਦਿਖਦੇ ਨੇ ਤੇ ਬੈਕ ਸਾਈਡ ਇਹਦੇ ਚ ਫਸਾ ਦੇ ਬਸ ਉਹਨੂੰ, ਗੋਲ ਵਾਲਾ ਪਾਸ
ਇਹਦੇ ਵਿੱਚ ਫਸਾ ਦੇਵਾਂ?
ਹਟੀ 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 ਹਟੀ।
ਛੱਡ, ਇਹ
ਗੱਠਾਂ ਜੀਆਂ ਤਾਂ ਮੈਂ ਕਹਿੰਦੀ ਮਰੇ ਗਈਆਂ ਸਾਰੇ।
ਦੂਜੀ ਸਾਈਡ ਤੇ ਕਰ, ਦੂਜੀ ਸਾਈਡ ਵੀ ਸਹੀ ਲਿਆ ਉਹਦੀ ਸਿਹਤ ਚੈਨ।
ਮਰੂ ਤਾਂ ਮਾਰੂਗੀ ਇਹਨੂੰ, ਮਾਰਨ ਦੇ।
ਉਹ ਤਾਂ ਫਸਾ ਦੇਣੀ ਮੈਂ।
ਇਹ ਚੱਲ ਲੈ ਰੱਖੋ ਇਹਨੂੰ ਉਰੇ, ਲੈ ਲੈ ਬਸ
ਐ ਇੱਕ ਨਹੀਂ ਮੰਨਦੀ।
ਅੱਛਾ,
ਚੱਲ
ਲੱਗ ਗਿਆ ਪਤਾ। ਹਾਂ,
thank you.
ਇਹ ਤਾਂ ਰੰਗ ਇਹਦਾ ਆਪਣੇ ਆਪੇ ਬਣ ਗਿਆ ਬਣਾਉਣ। ਮੈਂ ਤਾਂ ਸ਼ੱਕਰ ਸ਼ੱਕਰ ਵੀ ਲੈ ਕੇ ਆਇਆ ਤਾ, ਉਹ ਸ਼ੱਕਰ ਵਾਲੀ ਬਣਾਈਏ,
ਸ਼ੱਕਰ
ਨਹੀਂ।
ਸ਼ੱਕਰ ਵਾਲਾ ਬਣਾ ਲਾ।
ਸ਼ੱਕਰ ਵਾਲੀ ਦੂਈ ਬਣਾ ਦੇ ਤਾਂ ਇਹਨੂੰ
ਨਹੀਂ ਮਿੱਠਾ।
ਨਾ
ਕੱਢ ਬਾਹਰ। ਉਹ ਸ਼ੱਕਰ ਵਾਲੀ ਉਹ ਚ ਪਾਵਾਂਗੇ ਦੂਈ ਚ ਸ਼ੱਕਰ। ਇਹਨੂੰ ਪੁੱਤ ਦੇਖਾਂ,
ਹਾਂ, ਅੱਧਾ ਅੱਧਾ ਕਰ ਲਓ।
ਪਤਾ ਪਾਉਣਾ ਲੈ ਕੇ ਆਈ ਮੈਂ।
ਲਿਆ ਉਹ ਚੱਕ ਕੇ ਲੈ ਕੱਪ ਉਹ ਲੈ। ਛੇਤੀ ਤੋਂ ਪਹਿਲਾਂ ਜਾ ਪਰ, ਛੇਤੀ ਤੋਂ ਪਹਿਲਾਂ ਜਾਈ ਪਰ, ਛੇਤੀ ਤੋਂ ਪਹਿਲਾਂ ਕਿਹਾ ਮੈਂ।
ਇਹਨੂੰ ਪਰਾਤ 'ਚ ਰੱਖ ਲਓ, ਫੇਰ ਵੀ ਲੋੜ ਆਪਾਂ ਨੂੰ। ਛੇਤੀ ਤੋਂ ਪਹਿਲਾਂ ਨਹੀਂ, ਕਾਹਲੀ ਨਾ ਕਰੋ ਬਸ।
ਉਹਦੇ ਵੀ ਪਥਰੀ ਦਾ ਦਰਦ ਹੁੰਦਾ। ਕਹਿੰਦੀ ਮੈਂ ਕਹਿੰਦੀ ਮੇਰੇ ਤੇ ਬੈਠੇ ਬੈਠੇ ਹੋਣਾ, ਉਹਦੇ ਬੈਠਣ ਵਾਲਾ ਕੰਮ ਕੋਈ ਨਹੀਂ ਇੱਥੇ।
ਕਰ ਦੇ, ਕਰ ਦੇ, ਰੱਖ ਰੱਖ ਦੇ। ਕੋਈ ਨਹੀਂ, ਠੀਕ ਹੋ ਗਈ ਇਹ।
ਨਹੀਂ, ਮੇਰੀ ਲੱਤ 'ਚ ਦਰਦ ਜਾਂਦਾ।
ਅੱਛਾ, ਉਹ ਲੈ ਫਿਰ ਉਹ ਪਥਰੀ ਦਾ ਥੋੜਾ ਹੁੰਦਾ ਫਿਰ ਉਹ।
ਨਹੀਂ, ਉਹੀ ਹੈ ਇਹ।
ਐ ਕਿਦਾਂ ਕੁੜੀ ਰੱਖ ਨੂੰ ਉੱਥੇ।
ਅੱਛਾ, ਇਹਨੂੰ ਰੱਖਣਾ ਪੈਣਾ। ਮੈਂ ਤਾਂ ਕਿਹਾ ਕਿਤੇ ਕੱਢਣਾ।
ਨਹੀਂ ਨਹੀਂ, ਇਹ ਆ ਲੈ, ਐ ਚ ਐ ਚ ਪਾਣੀ ਪਾ- ਅੱਛਾ ਹਾਂ, ਮੜੇ ਧੋ ਦੀ ਧੋ ਦੀ ਧੋਈ ਜਾਈ।
ਉਹਨੂੰ ਸਾਫ਼ ਕਰ ਲਓ ਮਾੜਾ ਜਿਹਾ।
ਇਹ ਕਿੱਥੇ ਗਿਆ?
ਵੇਖੀ ਵੀ ਕਹਿੰਦਾ ਬਹਿ ਜੀ ਆ ਕੇ ਕੁਰਸੀ।
ਮੈਨੂੰ ਹੁਣ ਮੈਨੂੰ ਕਿ ਮੈਂ ਜਾਂ ਤਾਂ ਕੈਮਰਾ ਫੜੂੰਗਾ ਜਾਂ ਕੰਮ ਕਰੂੰਗਾ।
ਸੰਦੀਪ ਨੂੰ ਕੈਮਰਾ ਫੜਾ ਦੇ, ਫਿਰ ਬੋਲੀ ਜਾਊਗੀ ਵਿੱਚ।
ਨਹੀਂ, ਮੈਂ ਠੀਕ ਆਈ ਸੀ, ਗਲਤ ਬਣ
ਹੂੰ। ਪਾਣੀ ਵੀ ਪੈਣਾ ਇਹਦੇ ਚ ਇੱਕ ਗਲਾਸ।
ਪਾਣੀ।
ਹਾਂ,
ਹਾਂ, ਗਲਾਸ ਪਾਉਂਗਾ ਪਾਣੀ, ਅੱਧਾ ਗਲਾਸ ਪਾਉਣਾ, ਜ਼ਿਆਦਾ ਨਹੀਂ ਪਾਣਾ।
ਅੱਧਾ ਕੇ ਪੈਣਾ,
ਉੱਥੇ ਦੀ ਭਰ ਲਿਆ, ਆਇਓ ਪਾ ਲਿਆਉਂਦੀ ਤਾਂ ਪਾ ਲਿਆਉਂਦੀ ਇਹਦੇ ਵਿੱਚ।
ਉਹ ਕਹਿ ਦਿੰਦੇ ਨਾ, ਮੈਂ ਹੁਣ ਗਲਾ ਲੈ
ਫਿਲਟਰ ਵਾਲਾ ਲਈ ਚਾਹੇ। ਵੈਸੇ ਨਾ ਅੱਜ ਗਰ ਤਲਕਾਈ ਜੀ ਤਾਂ ਹੋਈ ਵੀ ਆ, ਅੱਜ ਬੱਦਲਬਾਈ ਹੋਈ ਵੀ ਆ।
ਹੂੰ
ਉਹ ਦਿਖਦਾ ਨਾ ਸੂਰਜ ਹੋ ਗਿਆ ਬੱਦਲਾਂ ਦੇ ਓਹਲੇ, ਤਾਂ ਕਰਕੇ ਤਲਕਾਈ ਜੀ ਹੋਈ ਵੀ ਆ।
ਮਤਲਬ ਬਾਈ
ਆਇਆ ਆ ਜਾਓ ਆ ਜਾਓ ਆ ਜਾਓ ਜੀ ਆਇਆਂ ਨੂੰ, ਖੁਸ਼ੀ ਦੇ ਫੁੱਲ ਚੜਾਈਏ ਘਰ ਆ ਸੱਜਣਾ ਨੂੰ।
ਔਰ ਇਹਨੂੰ ਆ ਜਾ, ਗੇੜੇ ਲਵਾਈ ਜਾਂਦੇ।
ਬਸ ਹੁਣ ਨਹੀਂ ਕਿਹੜੇ ਲੱਗਣੇ ਹੈਗੇ। ਆ ਜਾ, ਕਰ ਗਿਆ ਤੂੰ ਪਾਣੀ ਪਾ ਇਹਦੇ ਵਿੱਚ।
ਇਹਦੇ ਵਿੱਚ ਪਤਾ ਕਿਆ ਕਰਨਾ ਹੈ? ਇੱਕ ਕਿਲੋ ਆ ਜਿਹੜਾ ਇਹ ਬਸ ਰੱਖ ਲੈ, ਲੋੜ ਪਈ ਪਾ ਦਾਂਗੇ।
ਦੇਖ ਕੇ ਇੱਧਰ ਪਾਣੀ ਦੇਖ ਕੇ ਪਵਾ ਲੈ।
ਆ ਦੇਖ ਇੱਧਰ, ਇੱਕ ਕਿਲੋ ਖੋਆ ਨਾ ਉਹ, ਇੱਕ ਕਿਲੋ ਖੋਏ ਦੇ ਵਿੱਚ ਇਹ ਜੇ ਤਾਂ ਨਾਰਮਲ ਮਿੱਠਾ ਰੱਖਣਾ ਹੈ, ਤਾਂ ਆਪਾਂ ਨੇ ਇਹਨੂੰ ਤਿੰਨ ਸੌ ਗ੍ਰਾਮ ਜਾਂ ਸਾਢੇ ਕੁ ਤਿੰਨ ਸੌ ਗ੍ਰਾਮ ਪਾ ਸਕਦੇ। ਜੇ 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 ਹਲਵਾਈ ਹਲਵੂਈ ਉਹਨੂੰ ਵਧਾਉਣਾ ਹੁੰਦਾ ਵ- ਵਜਨ, ਤਾਂ ਉਹ ਚਾਰ ਸੌ ਜਾਂ ਪੰਜ ਸੌ, ਉਹ ਅੱਧਾ ਕਿਲੋ ਵੀ ਮਿੱਠਾ ਪਾ ਲੈਂਦੇ ਆ ਵਿੱਚ।
ਸਾਡੀ ਐਂਟਰੀ, ਸਾਡੀ ਐਂਟਰੀ।
ਆ ਤੁਹਾਡੀ ਉਹ ਨਾ ਪਿੱਛੇ ਨੂੰ ਗਲੋਟ ਨਹੀਂ ਖਿਲਾ ਦੇ ਉਹਨੂੰ।
ਐਂਟਰੀ ਫਿਰ
ਇਹਦਾ ਢਿੱਲਾ ਕਰਕੇ ਨੱਟ ਦੂਜੀ ਸਾਈਡ ਨੂੰ ਕਰਨਾ ਤਾਂ ਥੋੜਾ ਜਿਹਾ।
ਇੱਥੇ ਰੱਖ ਦੋ, ਇੱਥੇ ਰੱਖ ਦੋ ਉਹ।
ਇਹ ਆਏ ਲਓ ਜੀ,
ਚੱਲ ਨਹੀਂ ਲਿਆ।
ਇੱਥੇ ਕਿੱਥੇ ਸੌਂਜਗੁਰ ਦਾ ਬੰਬ ਦਾ ਚੱਲਦੇ ਆ। ਓਏ ਇਹ ਕਾਕਾ ਅੱਜ ਵਿੱਚ ਪੈ ਗਿਆ। ਕਾਕੇ ਦਾ ਖਿਲੌਣਾ ਵੀ ਪਿਆ ਤਾਂ ਉੱਪਰ, ਕਾਕੇ ਦਾ ਖਿਲੌਣਾ ਵੀ ਪਿਆ ਤਾਂ।
ਨੀਂਦ ਆ ਦੇਖੀ।
ਆ ਵੀ ਇਹ ਇਹ ਇਹ-
ਸੋਹਣੀ ਲੱਗਦੀ ਹੈ ਨਾ ਇਹਦੇ ਵਿੱਚ ਬੈਠੀ
ਹਾਂ ਨਹੀਂ ਪੁੱਤ, ਆਹ ਨੇ ਇਹਨੂੰ ਇੰਨਾ ਢਿੱਲਾ ਨਾ ਕਰੋ।
ਹੈ ਜੀ। ਇਹ ਜੀ ਸੋਹਣੀ ਲੱਗਦੀ ਹੈ ਨਾ।
ਹੂੰ ਹੂੰ ਹਾਂ ਹਾਂ, ਤਾਂ ਪੈਸੇ ਲਾਏ ਵੇ ਆ ਤਾਂ ਕਹਿੰਦੀ ਇਹਨੂੰ। ਏ ਗੂਗਲ, ਇਹਨੂੰ ਇੰਨਾ ਕੁ ਹਿਲਾਈ ਜਾਓ ਬਸ।
ਆ ਸੀਟ ਦੱਬ ਲਈ ਸਰਕਾਰਾਂ ਨੇ ਮੇਰੀ। ਉੱਠੋ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਛਾ, ਮੈਂ ਸਿੱਖਦੀ ਸੀ ਬਹਿ ਕੇ।
ਹਾਂ, ਚਾਹ ਪੁੰਨੀ ਲੈ ਸੰਦੀਪ ਚੱਕ ਕੇ।
ਹਾਂ, ਮਾੜਾ ਜਿਹਾ ਕੁ ਹੈਗਾ ਸਮਾਨ।
ਤੈਨੂੰ ਤਾਂ ਜਾਣਾ ਹੀ ਪੈਣਾ ਉਹ ਚਾਹ ਪੁੰਨੀ ਨਾਲ ਨਾ ਇੱਕ ਵਾਰ ਚਾਹਣੀ ਪੁੰਨਣੀ ਪੈਣੀ ਹੈ।
ਗੇੜੇ ਕਿਹਦੇ ਕਿਹਾ ਤਾਂ ਵੀ ਲਾਉਣ ਨੂੰ।
ਚਾਹ ਪੁੰਨੀ ਨਾਲ ਨਾ ਇੱਕ ਵਾਰ ਚਾਹਣੀ ਪੁੰਨਣੀ ਪੈਣੀ ਆਪਾਂ ਨੂੰ।
ਕਿਆ ਬਣ ਲਿਆ ਬੇਟਾ?
ਹਾਂ ਚਲੋ, ਮਿਲਦੇ ਜੀ ਫੇਰ ਤੁਹਾਨੂੰ ਥੋੜੀ ਦੇਰ ਤੱਕ।
ਲੈ ਪੁੱਤ, ਇਹਨੂੰ ਚੱਕ ਦਿੱਤਾ। ਠੰਡੀ ਹੋ ਗਈ ਕਿ ਨਹੀਂ ਇਹ?
ਚਾਣੀ ਵੀ ਹੋ ਗਈ ਤਿਆਰ ਜੀ ਸਾਡੀ।
ਚਾਣੀ ਸਾਡੀ ਤਿਆਰ ਹੋ ਗਈ ਜੀ। ਆ ਦੇਖੋ, ਐਸੇ ਤੇ ਪਤਾ ਲੱਗ ਜਾਂਦਾ ਤਾਂ ਜਦ ਉਹਨਾਂ ਟੁੱਟੇ ਨਾ। ਆ ਦੇ।
ਹੂੰ ਜਾਂ ਤਾਂ ਕੋਲ ਨੂੰ ਕੱਢੀ ਨਾ ਕੜਾਹੀ, ਆਹ ਖੁਸ਼ਬੂ ਕਾਹ ਨੂੰ ਕਹਿੰਦੀ ਖੋਏ ਦੀ ਅਲੱਗ ਜਿਹੀ ਆਉਂਦੀ ਹੈ।
ਚੱਲ ਬੋਲੋ ਵਾਹਿਗੁਰੂ।
ਵਾਹਿਗੁਰੂ।
ਕੱਟੇ ਪਾਈ ਬਸ ਬਸ।
ਉਹ ਕਾਹਤੇ ਬਸ?
ਸੁਣ ਕੇ ਪਾਇਆ ਬਾਈ ਨੇ ਮਿੱਠਾ।
ਮਿੱਠਾ। ਉਹ ਤਾਂ ਪੁਣ ਕੇ ਤਾਂ ਪਾਇਆ ਮਿੱਠਾ।
ਮਿਣ ਕੇ ਖੋਏ ਦੇ ਹਿਸਾਬ ਨਾਲ।
ਉਹ ਬਸ ਤੁਸੀਂ ਉਹ ਕਰ, ਤੂੰ ਬਸ ਮੜ ਜੇ ਉਹ ਉਹ ਚੱਕੀ ਕਿੱਥੇ ਆ?
ਇਲਾਇਚੀ ਪਾਊਡਰ।
ਹਾਂ, ਇਲਾਇਚੀ ਪਾਊਡਰ ਫੜੀ ਆ, ਮੜ ਜੇ ਫੜੀ, ਘੁਮਾ ਇਹਨੂੰ ਮਾੜਾ ਮਾੜਾ। ਜਿਹੜਾ ਕੋਈ ਕਾਰੀਗਰ ਹੋਊਗਾ ਉਹਨੇ ਕਹਿਣਾ ਉਹ ਕਰਤਾ ਉਹੀ ਕੰਮ ਜੀ ਤੋਂ ਡਰਦੇ ਸੀ, ਉਹ ਸਾਰਾ ਹੀ ਬਰਬਾਦ ਕਰਤਾ ਹੋ ਜਾਣਾ ਕੰਮ।
ਹੂੰ
ਲਿਆ ਹੁਣ ਚੱਕ, ਤੇਰਾ ਘੋਟਣਾ ਕਿੱਥੇ ਆ? ਲੈ, ਹੁਣ ਘੋਟਣਾ ਤੈਨੂੰ ਬਾਬੇ ਦਾ ਨਾਮ ਲੈ ਕੇ। ਲੈ, ਜੁੜਨੀ ਜਾਣੀ ਨਹੀਂ ਹੈਗੀ ਇਹ, ਆਟਾ ਪਾਉਣਾ ਪੈਣਾ।
ਮੈਨੂੰ ਵੀ ਐਂ ਲੱਗਦਾ। ਨਹੀਂ, ਵੈਸੇ ਇੱਥੇ ਠੰਡਾ ਹੋਇਆ ਜੁੜਨ ਲੱਗ ਗਿਆ ਤਾਂ ਖੋਆ, ਜੁੜ ਵੀ ਸਕਦੀ ਆ।
ਗਲੋ ਗਲੋਟਨੀ ਨਾ ਖਿਲਾ ਦੇ ਉਹਨੂੰ ਕਿਤੇ, ਕਿਤੇ ਕ- ਕੜਾਈ ਕਿੱਧਰ ਉੱਡਦੀ ਫਿਰੇ ਪੈਰਾਂ 'ਚ।
ਤਾਂ ਚਲੀ ਨੇ।
ਅ, ਰੀਤਾ, ਮੰਮਾ ਨੂੰ ਬੁਲਾ ਲਿਆ।
ਇਹ ਬਣਾਇਆ ਜੀ ਮਿਲਕ ਕੇਕ।
ਹੂੰ
ਦੀਦੀ।
ਲਿਆ ਪੁੱਤ ਬਣਾ।
ਹਾਂ, ਦੁੱਧ ਪੀਣਾ।
ਦੁੱਧ ਪੀਣਾ।
ਸੁੱਖੋ ਮੰਮਾ ਨੂੰ ਕਿਹਾ ਵਾ ਕਿ ਦੁੱਧ ਪੀਣਾ ਨੇ। ਇਹ ਵੀ ਮਿਲਕ ਕੇਕ ਮੰਗਦੀ, ਕਹਿੰਦੀ ਮੈਂ ਮਿਲਕ ਕੇਕ ਖਾਣਾ।
ਇਹਨੂੰ ਗਰਮੀ ਲੱਗਦੀ ਹੋਣੀ ਆ, ਕੰਬਲ ਚ ਪਾ ਕੇ ਰੱਖੀ ਦੀ ਨਾ ਉਹਦੇ ਵਿੱਚ।
ਹਾਂ,
ਗੁੱਗੂ ਏ, ਆ ਮੇਰੀ ਕੁੱਕੀ, ਆ ਦੇਖੀ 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 ਦੇਖੀ, ਬੁੱਗੀ ਆ ਦੇਖ ਦੀਦੀ। ਵਾਹਿਗੁਰੂ ਵਾਹਿਗੁਰੂ। ਠੀਕ ਤੂੰ ਨਾ ਬੈਠ।
ਇਹ ਤਾਂ ਖੁਰਚਣੇ ਨਾਲ ਤਾਰਨਾ ਪੈਣਾ ਇਹਦੇ ਪਰ ਤਾਂ।
ਚੜ ਗਿਆ ਨਾ।
ਹੁਣ ਥਾਲੀ ਲਿਆ ਮੈਂ ਕਿ ਪਰਾਤ ਚ ਜੋ ਬਣਾਉਣੀ।
ਪਰਾਤ ਚ ਪਾਉਣਾ ਹੋਊਗਾ, ਪਰਾਤ ਚ ਰੱਖਣਾ।
ਘੀ ਲੱਗੂ ਥੱਲੇ।
ਆ ਪਰਾਤ
ਘੀ ਤਾਂ ਇਹਦੇ ਵਿੱਚ ਪਹਿਲਾਂ ਹੀ ਹੈਗਾ।
ਇਹਦੇ ਚ ਘੀ ਤਾਂ ਪਹਿਲਾਂ ਹੀ ਬਥੇਰਾ ਛੱਡਤਾ ਇਹਨੇ।
ਨਹੀਂ ਊਂ ਵੀ ਜੇ ਕਹਿੰਦਾ ਨਹੀਂ ਹੁੰਦੇ ਲਾਈ ਦਾ ਹੁੰਦਾ।
ਲਾ ਹਾਂ ਲਾ ਲਾ ਲਾਂਗੇ, ਇਹੋ ਜਿਹੀ ਵੀ ਕੋਈ ਗੱਲ ਨਹੀਂ, ਲਾ ਵੀ ਲਵਾਂਗੇ।
ਹਾਂ ਗੁੰਨ ਨਾਨੂ ਨੇ ਬਣਾਈ ਆ ਬਰਫੀ, ਤੈਂ ਹਜੇ ਖਾਣੀ ਨਹੀਂ ਹੈਗੀ, ਅਸੀਂ ਸਾਰਿਆਂ ਨੇ ਖਾ ਲੈਣੀ ਆ।
ਹੁਣ ਇਹਦਾ ਸੇਕ ਵੇਖੀ ਥੋੜਾ ਜਿਹਾ ਘੱਟ ਕਰਨਾ ਪੈਣਾ। ਇਹ ਇੱਕ ਨੇ ਠੰਡੀ ਕਰਨੀ ਪੈਣੀ ਘੁਮਾ ਘੁਮਾ ਕੇ ਹੱਥ ਦਾ ਥੋੜੀ ਜਿਹੀ ਕਰੇ।
ਬੰਦੇ ਕਰ ਦਵਾਂ।
ਬੰਦੇ ਕਰ ਦੋ, ਮੈਂ ਤਾਂ ਕਹਿੰਦੀ ਇੰਨੇ ਫਿਰ ਆ ਉਹਦੇ ਨਾ ਫੜ ਲੋ, ਕੜਾਹੀ ਹਿੱਲਦੀ ਹੈ ਤੁਹਾਡੀ, ਘੁੰਮ ਜਾਣੀ।
ਪਤਾ ਹੋਈ ਨਹੀਂ।
ਹਾਂ।
ਅੱਛਾ।
ਦੋ ਚੀਜ਼ਾਂ ਬਣਾਈ ਤੁਹਾਨੂੰ ਮੈਂ।
ਕਰਤੇ ਬੰਦ। ਕਾਕਾ ਤਾਂ ਉੱਧਰ ਚੱਲ ਗਿਆ ਜੀ।
ਕਾਕਾ ਕਹਿੰਦਾ ਮੈਂ ਗੋਦੀਆਂ 'ਚ ਗੇਲੀਆਂ ਮਾਰਨੀ ਆ, ਮੈਨੂੰ ਨੀ ਚੰਗਾ ਲੱਗਿਆ ਝੂਲਾ ਝਾਲਾ ਤੁਹਾਡਾ ਆ।
ਹਾਂਜੀ
ਬੱਚਿਆਂ ਭੈਣ ਤੇਲ ਚ। ਹਾਂਜੀ ਹਾਂ।
ਹਾਂ, ਬੱਤੀਆਂ ਪਈਆਂ ਹੋਈਆਂ ਜੀ ਤੇਲ 'ਚ।
ਜਾਂ ਮੰਮਾ ਨੂੰ ਕਹੇ ਕਿ ਪਾਪਾ ਜੀ ਨੂੰ ਵੀ ਦੀਵੇ ਔਰ ਬੱ- ਤੇਲ ਔਰ ਬੱਤੀਆਂ ਦੇ ਦਿਓ, ਤੇਲਾਂ ਪਾ ਦਿਓ।
ਮੈਂ ਇੱਥੇ ਨੂੰ ਲਿਆ ਰੱਖ, ਹੁਣ ਰੱਖ ਦੇਣੀ ਆਪਾਂ ਨੇ। ਆ ਫੜਾ ਕੇ ਹਰਗੁਣ ਉਹਨਾਂ ਨੂੰ ਇੱਥੇ ਨੂੰ ਚੱਕ ਲਾ ਦੀਵਿਆਂ 'ਚ।
ਅੰਦਰ ਰੱਖਣਾ ਸਮਾਨ।
ਇਹਨੂੰ ਪਿੱਛੇ ਇਹਨੂੰ ਪਿੱਛੇ ਕਰ ਮਾੜਾ ਜਿਹਾ।
ਆ ਪਾਪਾ ਜੀ ਨੇ ਮੋਟਰ
ਚੱਲ ਰੀਤ ਪੁੱਤ, ਇਹਦੇ ਵਿੱਚ ਰੋਂਦੀ ਆ ਉਹ, ਆ ਜਾ ਅੰਦਰ ਨੂੰ।
ਆ ਲੈ ਜਾ, ਉੱਥੇ ਜਾ ਕੇ ਬਿਠਾ, ਉੱਥੇ ਜਾ ਕੇ ਬਿਠਾ ਦੀ, ਲੈ ਜਾ ਇਹਨੂੰ ਖਿੱਚ ਕੇ ਝੂਟੇ ਨੂੰ ਨਾਲੇ। ਚਲੋ ਬਈ, ਇਹਦੀ ਨਾ ਆ ਬੜੇ ਜਿਹੇ ਥਾਲ ਚ ਤਹਿ ਲਾ ਯਾਰ।
ਮਾਣਾ ਠੰਡੀ ਕਰਨੀ ਪੈਣੀ ਪਹਿਲਾਂ, ਗਰਮ ਗਰਮ ਨਾ ਕੁਛ ਹੋਰ ਬਣ ਜਾਣਾ। ਸੇਕ ਮਾਰੇ ਮਾੜਾ ਜਿਹਾ ਕਰ ਲਾ ਦੇ ਹੱਥ ਲਾ। ਹਾਂ,
ਹਾਂ, ਥੋੜੀ ਜਿਹੀ ਪਾਤੀਆਂ ਦੇ ਦੇ ਪਾਪਾ ਜੀ ਨੂੰ, ਹੁਣ ਸਰ ਜਾਣਾ।
ਕਿੱਥੇ ਹੋਰ
ਤੇਲ ਯਾਰ ਬੱ-
ਇਹਨੂੰ ਕੀ ਪਕੜਾਉਂਗੀ?
ਉਹ ਬਤੇ ਕੌਲੀ ਪਈ ਆ ਵਿੱਚ ਮਾ, ਹਾਂ, ਪਾਈਆਂ ਪਈਆਂ।
ਜਖਨੇ ਵੀ
ਉਹਨਾਂ ਨੇ ਕਿਸੇ ਉਹ ਚ ਲੈ ਕੇ ਜਾਣੀ ਸੀਸੀ ਚ।
ਸੀਸੀ ਚ ਦੇ ਲੱਗੇ
ਤੇਲ ਲੈ ਕੇ ਜਾਣਾ ਉਹਨਾਂ ਨੇ, ਮੋਟਰ ਪਰ ਬਾਲ ਕੇ ਆਉਣਾ ਉੱਧਰ ਦੀਵੇ।
ਜਾਂ ਫਿਰ ਹਾਂ ਹੀ ਕਰ ਲਓ।
ਹਾਂ,
ਡਿਊਟੀਆਂ ਲੈ ਲੈਣੀਆਂ।
ਚਲੋ ਮਿਲਦੇ ਆ ਜੀ ਫੇਰ ਅਟ ਕੇ ਤੁਹਾਨੂੰ।
ਜੋੜੀਆਂ ਤਾਂ ਲੈ ਲਈਆਂ।
ਚ ਲੱਗੇ ਜੀ ਇਹਨਾਂ ਦਾ ਹੁਣ ਅਸੀਂ ਬਰਫੀ ਦਾ ਜਿਹੜਾ ਕਰਨੇ ਵਾਲਾ ਪ੍ਰੋਜੈਕਟ ਅਗਲਾ।
ਬੜੀ ਥਾਲੀ ਜ਼ਿਆਦਾ ਲੱਗ ਗਿਆ।
ਬਸ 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 ਬਸ, ਇਹਦੇ ਉੱਪਰ ਰੱਖ ਦੇ ਤੇ ਸੇਕ ਨਾਲੇ ਪਿਘਲ ਕੇ ਇਹਨੇ ਆਲੇ ਦੁਆਲੇ ਨੂੰ ਨੱਠ ਜਾਣਾ।
ਨਾ ਨਾ, ਸੇਕ ਦਾ ਨਾ ਮਤਲਬ
ਹਾਂ ਚੱਲ ਚੱਲ, ਓਹੋ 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 ਓਹੋ, ਇਹ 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 ਇਹ
ਹੈ। ਓਹ, ਇਹ ਵੀ ਅੰਗਰੇਜ਼ੀ ਜੀ ਬੋਲਦਾ।
ਆ ਤਾਂ ਨਵੀਂ ਬੈਲ ਲਾ ਲਈ।
ਨਹੀਂ, ਐਮਰਜੈਂਸੀ ਲੱਗ।
ਐਮਰਜੈਂਸੀ ਕਾਲ ਦਾ ਪੰਗਾ ਪੈ ਗਿਆ ਤੈਨੂੰ। ਕਹਿੰਦਾ ਐਮਰਜੈਂਸੀ ਕਾਲ ਲੱਗ ਵੀ ਗਈ ਕਿਸੇ ਨੂੰ, ਕੱਟੋ ਵੀ ਕੱਟੋ ਕੱਟੋ ਕੱਟੋ, ਹਜੇ ਕੋਈ ਲੋੜ ਨਹੀਂ ਸਾਨੂੰ ਜੀ ਐਮਰਜੈਂਸੀ ਕਾਲ ਦੀ। ਚੱਲ ਜੇ ਏਦਾਂ ਜਿਹੜੇ ਭਾਂਡੇ 'ਚ ਇਹਨੂੰ ਕੱਢਣਾ ਜੀ, ਜੇ ਏਦਾਂ ਇਹਨੂੰ ਘੀ ਲਾ ਲਾਂਗੇ ਤਾਂ ਬਾਅਦ 'ਚ ਬਰਫੀ ਜਿਹੜੀ ਪੱਟਣੀ ਹੋਣੀ ਆ ਬਹੁਤ ਸੌਖੀ ਪੱਟ ਹੋ ਜਾਣੀ ਉਹ,
ਜਾ ਤੂੰ ਕੱਪੜੇ
ਹੂੰ
ਨਹੀਂ ਫਿਰ ਥੱਲੇ ਭਾਂਡੇ ਨਾਲੇ ਲੱਗੀ ਹੋਈ ਰਹਿ ਜਾਂਦੀ ਹੈ।
ਡੈਡੀ, ਬਾਹਰ ਦੀ ਹੋਰੇ ਤਰ੍ਹਾਂ ਦੀ ਆਵਾਜ਼ ਆਉਂਦੀ ਆ, ਪਾਣੀ 'ਚ ਵੀ ਹੋਰੇ ਤਰ੍ਹਾਂ ਦੀ ਆ। ਬੰਬ ਕਿਹਨੇ ਆ ਬੰਬ ਕਿਹਨੇ ਰੱਖਿਆ ਕੋਲ ਜਮੀ ਭੱਠੀ ਦੇ?
ਕਰ ਲਾ ਤਜਰਬੇ ਸਾਰੇ ਜਿਹੜੇ ਕਰਨੇ ਵਾਲੇ
ਕਿੱਥੇ
ਕਿੱਥੇ ਪਿਆ ਸਾਨੂੰ ਤਾਂ ਪਤਾ ਬੰਬ ਆ, ਅਸੀਂ ਤਾਂ ਫੀਡ ਦੀ ਗੋਲੀ ਸਮਝੀ ਜਾਂਦੇ ਇਹਨੂੰ।
ਬੱਲੇ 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 ਬੱਲੇ।
ਇਹਨੂੰ ਨਾ ਫਰਿੱਜ 'ਚ ਦੂਏ ਖੁਰਚਣੇ ਨਾਲ ਤਾਂ
ਉਹ ਚਾਹੇ ਚਮਚਾ ਜਿਹਾ ਲਿਆ ਦਿੰਦੀ, ਕੁਛ ਨਾ ਕੁਛ ਲਿਆ ਦਿੰਦੀ ਤਾਂ।
ਖੁਰਚਣਾ ਤਾਂ ਕਰਿਆ ਮੈਂ ਥੱਲੇ, ਖੁਰਚਣੇ ਨਾਲੋਂ ਖੁਰਚੋ ਦੇ ਪਿਆ ਛੋਟਾ।
ਮਾਸੀ, ਆ ਧੋਤੀ ਤਾਂ ਹੈ ਨਹੀਂ।
ਧੋਤੀ ਹੋਈ ਹੈ।
ਚਾਦਰਾਂ ਧੋਤੀ ਤਾਂ ਹੈ।
ਤੂੰ ਕੱਪੜੇ ਬਦਲ ਕੇ ਬੰਨ ਲੈ, ਕੇਸਟੀ ਵਗੈਰਾ।
ਹਾਂ ਕਰਨ ਬੇਸ਼ੱਕ ਤੇ
ਲੋਅਰ ਰਹਿਣ ਤੇ ਦੂਜੀ ਪਾ ਲਾ ਪੈਂਟ।
ਪੈਂਟ ਕੱਲ ਵੀ ਇੱਕ ਸਾਈ ਸੀ।
ਆਹ ਸਾਈਡ ਰਹਿ ਗਿਆ ਤੇਰਾ ਲੱਗਿਆ ਹੋਇਆ ਥੋੜਾ ਜਿਹਾ ਥੋੜਾ।
ਚੱਲ ਕੋਈ ਨੀ, ਵਿੱਚ ਨਿਕਲ ਜੂ।
ਉਧਰ ਦੇਖਿਓ ਪਿੱਛੇ, ਪਿੱਛੇ ਇੱਕ ਚੂਹਾ ਦਿਖਾਉਂ, ਡੱਬੇ 'ਚ ਵੜ ਗਈ।
ਹੂੰ,
ਆ ਖੁਰਚਣੇ ਨੂੰ ਚਾਣੀ ਲੱਗੀ ਵੀ ਇਹਨੂੰ ਨਹੀਂ ਛੱਡਣਾ ਇਹਨੇ।
ਚੱਲ ਕੋਈ ਨੀ, ਇਹਦੇ ਕੁੱਤਾ ਬਣੂ, ਪਹਿਲਾਂ ਨੇੜੇ ਤਾਂ ਲੱਗ ਜਾਵੇ।
ਮੇਰੇ ਹਿਸਾਬ ਨਾਲ ਤਾਂ ਵਧੀਆ ਬਣਨੀ।
ਉਹ ਤਾਂ ਬਲਾ ਪੁੱਤ।
ਉਹ ਆਪਾਂ ਨੇ ਤਾਂ ਹੁਣ ਖਾ ਲੈਣੀ, ਆਪਾਂ ਨੇ ਵਧੀਆ ਬਣੀ ਹੈ, ਆਪਣੇ ਵੱਲ ਤਾਂ ਪੂਰਾ ਜ਼ੋਰ ਲਾਇਆ ਵਧੀਆ ਬਣਾਉਣ ਨੂੰ, ਵਧੀਆ ਹੀ ਆ ਹੁਣ। ਆ ਦੋ ਇਹਦੇ ਨਾਲ ਤਾਂ ਬੜੇ ਖੁਰਚਣੇ ਨਾਲੇ ਚੰਡ ਲੈ ਇਹਨੂੰ, ਉਹਨੇ ਛੱਡੀ ਜਾਣਾ। ਇਹਨੂੰ ਚਾਣੀ ਲੱਗੀ ਵੀ ਤੀ ਖੁਰਚਣੇ ਨੂੰ, ਤਾਂ ਕਰਕੇ ਫੜਦਾ। ਇਹਦੇ ਨਾਲੇ ਸਾਫ਼ ਕਰ ਲੈ, ਆਹ ਚੱਕ ਲੈ ਖੁਰਚਣਾ ਉੱਪਰ ਤੇ।
ਉਹਦੇ ਨੇ ਘੀ ਵੀ ਛੱਡਤਾ ਜਿਹੜਾ ਪਿਘਲਦਾ ਥੱਲੇ।
ਹਾਂ, ਮੈਂ ਥੋੜਾ ਜਿਹਾ।
ਹੂੰ ਉਹ ਉਹ ਉਹਦੇ ਨਾਲ ਕਰ ਯਾਰ, ਉਹਦਾ ਥੱਲੜਾ ਪਾਸਾ ਉਹਨੂੰ ਘੀ ਲਾ ਲਾ ਥੋੜਾ ਜਿਹਾ, ਪਰਾਤ ਛੋਟੀ ਪਰਾਤ ਨੂੰ, ਉਹ ਛੋਟੀ ਪਰਾਤ ਨੂੰ ਥੱਲੜੇ ਪਾਸੇ ਨੂੰ ਘੀ ਲਾ ਲਾ। ਚੱਲ ਹਾਂ, ਹੁਣ ਹੁਣ ਰਗੜ ਦੇ ਇਹਨੂੰ ਬਸ ਉੱਪਰ ਤੇ ਲਾ।
ਕਿਆ?
ਚਿੱਟੇ ਗਰਮ ਹੋ ਗਈ ਪੂਰੀ। ਇਹਨੂੰ ਹੁਣ ਜਦ ਤੱਕ ਆਪਾਂ ਨੇ ਦੂਈ ਬਣਾਉਣੀ ਹੈ, ਜਦ ਤੱਕ ਫਰਿੱਜ 'ਚ ਰਖਾ ਦੇ,
ਹੂੰ
ਇੰਨੇ 'ਚ ਕੰਮ ਹੋ ਜਾਣਾ ਇਹਦਾ।
ਠੰਡੀ ਤਾਂ ਹੋਣ ਦੇ ਮਾੜੀ ਜਿਹੀ ਕੋ।
ਚੱਲ ਬਸ ਇਹਦੀ ਤਾਂ ਹੁਣ ਠੀਕ ਆ।
ਵੈਸੇ ਉਹਨਾਂ ਨੇ ਕਿਹਾ ਤਾਂ ਵੀ ਕਾਫੀ ਠੰਡੀ ਕਰਕੇ ਤਾਂ ਪਾਉਣੀ ਹੈ ਇਹ।
ਆਪਾਂ ਤਾਂ ਫਿਰ ਹੁਣ ਕੰਮ ਨਿਬੇੜ।
ਮੈਂ ਕਹਿੰਦੀ ਇਹਨੂੰ ਪੱਖੇ ਥੱਲੇ ਰੱਖ ਦੋ।
ਉਹਦੇ ਉੱਪਰ ਰੱਖ, ਇਹਦੇ ਉੱਪਰ।
ਫੜੀ ਸੰਦੀਪ ਨੂੰ
ਲਓ ਵੀ ਸੇਕ ਦੋ ਥੋੜੇ ਜਿਹੇ ਫੜ ਇੱਧਰ।
ਆ ਜਿਹੜਾ ਸਾਈਡ ਵਾਲਾ ਘੀ ਨਿਕਲ ਸਕਦਾ ਨਾ ਕਨਾ।
ਕੋਈ ਗੱਲ ਨਹੀਂ, ਆਪਾਂ ਅੱਗੇ ਗੇਟ 'ਚ ਪਾ ਦੇਣਾ ਕੱਢ ਕੇ, ਐਨੀ ਛੇਤੀ ਖੜੇ ਨਹੀਂ ਹੋਣਾ।
ਭੰਨ ਲਾ ਇਹਨੂੰ ਇੱਕ ਵਾਰ। ਹੁਣ ਅਗਲੀ ਹੁਣ ਬਣਾਊਗੀ ਜੀ ਬ- ਨਾਰੀਅਲ ਬਰਾਦਾ ਬਰਫੀ,
ਹਾਂ,
ਇੱਕ ਪਰਸੈਂਟ ਮਿੱਠਾ ਤੇਜ਼ ਨਹੀਂ, ਇੱਕ ਪਰਸੈਂਟ ਵੀ।
ਨਾਰੀਅਲ ਬਰਫ। ਹਾਂ, ਵਧੀਆ ਬਣੀ ਜਾਣੀ।
ਪੂਰੀ।
ਉਹ ਤਾਂ ਮੈਨੂੰ ਵੀ ਪਤਾ ਵੀ ਵਧੀਆ ਬਣੀ ਹੈ, ਮੈਂ ਤਾਂ ਜਾਣ ਕੇ ਕਹਿੰਦਾ ਤਾ।
ਉਹਦੇ ਪਿਆ ਚੱਪਲਾਂ ਕਿੱਥੇ ਨਾਲੇ?
ਹਰਗੁਣ ਮੇਰਾ ਪੁੱਤ, ਨੰਨਾ ਜਿਹਾ ਨੋਣਾ
ਕੀ ਕਿੰਨਾ ਪਾਇਆ?
ਇਹ ਇੱਧਰ ਛੱਡ ਹੋਣਾ ਬਾਈਕਾਂ ਦਾ।
ਜਾ ਨੋਣਾ ਜਾ। ਇਹ ਕੀ ਤਾਂ ਥੱਲੇ ਤਾਂ ਉਹ ਤਾਂ ਕਰਕੇ ਤਾਂ ਜ਼ਿਆਦਾ ਇੱਧਰ ਪਾਉਣੀ, ਉੱਧਰ ਚੱਕ ਕੇ ਪਾ ਦੇਣਾ ਆਪਾਂ ਨੇ ਇਹ ਵੀ ਥੱਲੇ ਤੋਂ ਉਹਨੂੰ।
ਕੀ ਦੇ ਲੈ ਤੈਰਦਾ ਥੱਲੇ।
ਤੂੰ ਵੀ ਚੱਕੀ ਆਈ ਆ, ਚੱਕੀ ਘੋਟਣਾ ਘੋਟਣਾ ਫੇਰੀ ਹੱਥ ਪਾ ਲਾ ਬਸ, ਤੂੰ ਲਾ ਲਾ ਕੋਈ ਮਾੜਾ ਮੋਟਾ ਕਰ।
ਚਾਣੀ ਹੋ ਗਈ ਜੀ ਸਾਡੀ ਰੈਡੀ ਤੇ ਉੱਧਰ ਖੋਆ ਵੀ। ਇੱਕ ਵਾਰ ਬਰਾਦੇ ਨੂੰ ਚੈੱਕ ਕਰ ਲਈ ਵੀ ਬਰਾਦਾ ਓਕੇ ਸਾਡਾ, ਓਕੇ ਹੈ ਨਾ?
ਹੂੰ ਹੂੰ
ਹੂੰ ਚਮਕਦਾ ਚਿੱਟਾ ਚਿੱਟਾ। ਇਹ ਕਿੰਨਾ ਪਾਉਣਾ? ਸਾਰੀ ਪਾ ਦੇਣਾ ਕਿ ਘੱਟ ਪਾਉਣਾ?
ਦੇਖ ਲਾਂਗੇ, ਪੋਜੀਸ਼ਨ ਆਪਣੇ ਹੱਥ 'ਚ ਹੈ, ਉਹਦੇ 'ਚ ਕਿਆ ਹੈ।
ਹੂੰ ਮਾਣ ਸੇਕ ਕੇ ਘਟਾ ਦਵੇਂ ਤਾਂ ਹੋਰ ਕਿ
ਥੋੜਾ ਜਿਹਾ ਥੋੜਾ ਕਰਨਾ ਪੈਣਾ, ਥੋੜਾ ਜ਼ਿਆਦਾ ਨਹੀਂ ਨਾ ਹੋਣਾ ਹੋਣਾ।
ਓਹੋ, ਅੱਗ ਲੱਗੀ, ਅੱਗ ਲੱਗੀ ਤੇ ਕੱਪੜੇ ਕੱਪੜੇ ਨੂੰ, ਕੱਪੜੇ ਨੂੰ, ਕੱਪੜੇ ਨੂੰ।
ਬਸ ਉਧਰ ਕੱਪੜੇ ਨੂੰ
ਅੱਛਾ,
ਤੁਹਾਡੇ ਤੇ ਨਾ ਰੋਜ਼।
ਗਰੋਚ ਚੜਿਆ ਹੋਇਆ ਉਹਦੇ ਪਤਾ ਛੇੜਦੀ ਯਾਰ ਤੇ ਤੇ ਵੀ ਉਹਨੇ ਬੁੱਢਣੀ ਆ, ਉਹ ਪੈਰ ਰੱਖ ਉਹਦੇ ਪਰ ਕੁੜੀਏ।
ਉਹ ਚੜਿਆ।
ਅਸੀਂ ਇੱਧਰ ਦੇਖੀ ਜਾਂਦੇ ਕਾਹਨੂੰ ਤਾਂ ਚੁੰਨੀ ਨੂੰ।
ਆਹ ਉੱਥੇ ਦੇਖੀ ਜਾਂਦੇ ਆ ਕਹਿੰਦੇ।
ਮੈਂ ਹੈ ਮੇਰੇ ਕੋਲ ਤਾਂ ਕਿਤੇ ਦਿਖਦੀ ਨਹੀਂ ਅੱਗ।
ਲੈ ਫੜਾ, ਇਹ ਫੜਾ ਦੇ।
ਇਹ ਰੇਸ਼ਮੀ ਜਿਹਾ ਕੱਪੜਾ ਹੈ ਆ। ਮੈਂ ਕਹਿੰਦਾ ਕੀ ਜਾ ਕੱਢੇ ਲੈ ਵਿੱਚ ਤੇ।
ਕੱਢ ਲਵਾਂ? ਨਾ ਨਾ, ਹੁਣ ਤਾਂ ਸੁੱਕਾ ਪੈਣਾ ਖਾਸਾ ਸਿੱਧਾ ਵਿੱਚ, ਸੁੱਕਾ ਸਿੱਧਾ ਪੈਣਾ ਖਾਸਾ।
ਹਾਂ ਹਾਂ,
ਕੁੜੀਏ ਚੱਕ ਪੁੱਤ ਫਿਰ ਮਾੜਾ ਜਿਹਾ ਤੈਨੂੰ ਲੈ ਰਲਾਉਣੀ ਆ ਨਾਲੇ।
ਲਿਆਓ ਪਾਣਾ ਰੁਮਾਲ ਦੇ ਦੋ ਮੈਨੂੰ।
ਇਹਨੂੰ ਫੜਨਾ ਵੀ ਪੈਣਾ।
ਰਮਾਲ ਤਾਂ ਬਾਅਦ ਦੀਆਂ ਗੱਲਾਂ, ਮੈਂ ਨਾ ਪਾਤਾ ਤਾਂ ਰਮਾਲ ਵਿੱਚ। ਵਾਹ
ਲੈ ਰਾਮ।
ਵਾਹ,
ਇਹਦੇ ਲੱਡੂ ਵੱਟਣੇ ਕਿ ਬਰਫੀ?
ਜਿਹੜਾ ਕੋ ਤੁਹਾਡਾ ਜੀ ਕਰਦਾ ਲੈ ਸਾਰੀ ਉਹ ਪਾ
ਬਰਫੀ,
ਹੱਥ ਤੇਰੀ ਦੀ।
ਆਣ ਲੱਗੇ।
ਇਹ ਬਰਫੀ ਵੀ ਜ਼ਿਆਦਾ ਹੀ।
ਉਹ ਬਸ
ਕਿਆ ਬਸ ਹੋ ਗਿਆ?
ਬਰਾਦਾ।
ਬਸ ਕਰ, ਬਸ ਕਰ, ਦੇਖ ਕੇ
ਉਹ ਆ ਵੀ ਗਿਰ ਗਿਆ ਲੈ ਜ਼ਿਆਦਾ। ਓਹੋ, ਮੈਂ ਤਾਂ ਗੇਰ ਨਾ ਦੂਆ ਹੀ ਤਾਂ ਹੋਰ ਹੋ ਗਿਆ ਕੰਮ।
ਚਲ ਕੋਈ ਨੀ।
ਬਸ ਰਹਿਣ ਦੇ, ਹੋਰ ਨਾ ਪਾਏ
ਵੈਸੇ ਰਲਾ ਦੇ, ਰਲਾ ਦੇ ਹੁਣ ਮੜੇ ਲਾ ਲਾ, ਤਸੱਲੀ ਕਰਾ ਦੇ ਦੀ ਹੁਣ।
ਉਹ ਗੱਲ ਨਹੀਂ ਹੈਗੀ, ਇਹ ਜ਼ਿਆਦਾ ਹੀ ਪਾਤਾ
ਕਿਆ ਚੀਜ਼ ਆ?
ਬਰਾਦਾ। ਹੁਣ ਇਹਦੇ ਵਿੱਚ ਘੀ ਪਊਗਾ, ਬਾਕੀ ਲੱਡੂ ਵੱਟ ਹੋਣਗੇ ਤਾਂ ਹੀ ਘੀ ਪਊਗਾ।
ਲੱਡੂ ਵੱਟੋ ਚੱਪ ਕਰਕੇ ਲੱਡੂ। ਛੇਤੀ ਕੇ ਛੇਤੀ ਕੇ
ਇਹਦੇ ਚ। ਮੈਂ ਕਹਿੰਦਾ ਰੰਗ ਵੀ ਪਾ ਲਾ ਲਾਲ ਪਿਆ।
ਲਾਲ ਰੰਗ ਕਿੱਥੇ ਲਿਆਉਣਾ? ਹਰਾ ਪਿਆ ਕਿਤੇ ਚੱਕ ਲੈ ਜਾ ਫੇ ਦੌੜ ਜਾ, ਭੱਜ ਕੇ ਲਿਆ ਚੱਕ ਕੇ।
ਨਾ ਨਾ, ਪਿਆ ਰੰਗ ਲਾਲੇ ਪਾ ਦੇ।
ਚਾਸ਼ਣੀ ਚ ਪੈਣਾ ਤਾਂ ਉਹ।
ਉਹ ਲਿਆ ਪੁੱਤ ਤੂੰ ਹੁਣੇ ਪਾ ਦੇਣਾ ਆਪਾਂ ਨੇ ਘੇਰਾ ਪੈਣਾ ਚਾਸਣੀ ਇੱਥੇ ਪਾਣੀ ਦੀ ਹੋਰ ਬਣਾ ਲੈਣੀ ਆਪਾਂ ਮੜੀ ਜੀ ਗੱਲ।
ਇਹ ਇਹ ਚੀਜ਼ ਦੇਖਿਓ ਕਿਆ ਵਧੀਆ ਬਣਨੀ ਆ ਇਹ।
ਹੂੰ
ਸਾਨੂੰ ਪਤਾ ਹੈ ਬਰਾਦੇ ਵਾਲੇ ਲੱਡੂ ਜੇ।
ਅੱਛਾ,
ਹਾਂ, ਉਹ ਇਹ ਵੀ ਧੰਨਵਾਦ ਨਹੀਂ ਕਰ ਰਿਹਾ ਵੀ ਆਪ ਵੀ ਬਹੁਤ ਵਧੀਆ ਚੀਜ਼ ਬਣੀ ਹੈ। ਨਹੀਂ ਸਾਨੂੰ ਪਤਾ
ਸਾਨੂੰ ਪਤਾ ਨਹੀਂ ਜਿੰਨੀ ਵਾਰ ਤਾਂ ਜੈਸਮੀਨ ਨੇ ਬਰ
ਆਏ ਨਹੀਂ ਕਹਿਣਾ ਵੀ ਹਾਂ
ਪਤਾ ਤਾਂ ਹੈ ਤਾਂ ਆ ਵੀ ਪਤਾ ਤਾਂ ਆ ਵੀ ਇਹ ਵੀ ਖੋਏ ਦੀ ਬਰਫੀ ਬਣਦੀ ਹੈ ਭਾਈ ਇਹਦੀ।
ਹਾਂ, ਪਤਾ ਤਾਂ ਸਾਰਾ ਕੁਝ ਸਾਰਿਆਂ ਨੂੰ।
ਹਾਂ, ਗੱਲ ਤਾਂ
ਤੇ ਆਏ ਆਏ
ਇਹ ਸੰਦੀਪ,
ਮਿਹਨਤ ਕਰਨ ਦੀ ਹੈ।
ਆਹੀ ਗੱਲ ਖਾਣਾ ਵੀ ਵਾਹ ਭਾਈ ਵਾਹ, ਮੜੀ ਜਿਹੀ ਵੀ ਤੇਰਾ ਤਾਂ
ਸੰਦੀਪ ਉਰੇ ਆ। ਜਿਹੜਾ ਉਹ ਥਾਲ ਪਿਆ ਬਰ ਇਹਦੇ ਵਾਲਾ ਬਰਫੀ ਵਾਲਾ, ਇਹ ਅੱਧਾ ਤਾਂ ਜਾਊਗਾ ਮਾਣੇ ਮਾਜਰੇ, ਅੱਧਾ ਜਾਊਗਾ ਉੱਥੇ ਆਪਣੇ ਭਾਂਬਰੀ
ਕਿੱਥੇ।
ਹਾਂ ਬਸ ਠੀਕ ਹੈ।
ਭਾਂਬਰੀ।
ਠੀਕ ਹੈ।
ਹਾਂ ਹਾਂ,
ਹਾਂ, ਡੱਕਾ ਕਿਆ ਤੋੜਿਆ ਮੈਨੂੰ ਇੱਕ ਦੱਸੋ ਤੁਸੀਂ ਉਹਦੇ ਵਿੱਚ
ਜੋ ਮਰਜ਼ੀ ਆ,
ਫੇਰ ਕੀ ਹੋ ਗਿਆ, ਤੁਹਾਡੇ
ਡੱਕਾ ਕਿਆ ਤੋੜਿਆ?
ਜੋ ਮਰਜ਼ੀ ਆ, ਅਸੀਂ
ਸਹੁਰਿਆਂ ਨੂੰ ਜਾਣਾ।
ਹਾਂ ਹਾਂ,
ਜਾਵਾਂਗੇ। ਅੰਦਰ ਰੱਖੇ ਇਹਨੂੰ। ਹੁਣ
ਕਿੱਥੇ ਰੱਖਾ ਕੀ?
ਆ ਕੀ ਪਾ ਦੇ ਇੱਧਰ, ਕੀ ਇੱਧਰ ਪਾ ਦੇ।
ਕੀ ਪਾਉਣਾ ਇਹਨਾਂ ਨੂੰ ਪਾ ਦੇ, ਬਾਕੀ ਅੰਦਰ ਆਪਾਂ ਕੱਟ ਕੱਟ ਕੇ ਪਾਉਣੇ।
ਮੈਂ ਹੋਰ ਬਣਾ ਕੇ ਤਾਜ਼ਾ ਬਣਾ ਕੇ ਦਊਂਗਾ ਉਹਨਾਂ ਨੂੰ। ਦੋਹਾਲੀ ਮੱਥਾ ਟੇਕਣਾ ਦੀ ਉਹ ਖਾਣਾ ਪੀਣਾ ਨਾ ਜੋ ਤੇ ਕੱਲ ਜਾਂ ਪਰਸੋਂ ਚੌਥੇ ਨੂੰ ਬਣਾ ਕੇ
ਨਾ ਨਾ, ਆਪਣਾ ਆਪਣਾ ਇਹਦਾ ਮੱਥਾ ਟੇਕਿਓ ਆ। ਰੱਖ ਤੂੰ ਅੰਦਰ, ਕੱਲ ਨੂੰ ਤੂੰ ਚੱਲ ਭਾਂਬਰੀ ਨੂੰ, ਮੈਂ ਵੀ ਹੋ ਕੇ ਆਵਾਂ।
ਹੁਣੇ ਤੋਰ ਦਵਾਂ ਤੁਹਾਨੂੰ ਭੰਬਰੀ, ਹੁਣੇ ਚਲੇ ਜਾਓ।
ਆ ਜਾਂ ਨਹੀਂ, ਜਾਂਦੀ ਜਾਂਦੀ ਮਾਣੇ ਮਾਜਰੇ ਫੜਾ ਦੀ, ਗਾਂ ਭਾਂਬਰੀ ਦੀ ਆਈ।
ਹਾਂ ਵੀ ਤੂੰ ਮੱਥਾ ਟੇਕ ਕੇ ਇਹਨੂੰ ਤੋਰ ਦੇ ਵਿਚਾਰੀ ਨੂੰ ਕਿਧਰ ਨੂੰ ਐ
ਮੈਂ ਕਹਾਂ ਟੇਕਣਾ, ਮੱਥਾ ਟੇਕ ਕੇ ਰਾਤ ਨੂੰ ਜਾਵਾਂਗੇ।
ਨਾ ਕੋਈ ਨਾ ਦੇ, ਮੱਥਾ ਟੇਕ ਕੇ ਜਾਊਂਗੀ।
ਤੈਨੂੰ ਰੰਗ ਨੂੰ ਕਿਸੇ ਕੁੜੀਏ।
ਲੈ ਆਈ।
ਆ ਪਿਆ ਇੱਧਰ ਆ ਜਲਾ ਉਜਾਲਾ।
ਕਿਉਂਕਿ ਪਾਣੀ ਵੀ ਚਾਹੀਦਾ ਹੁੰਦਾ ਉਹਦੇ ਵਾਸਤੇ ਕਹਿੰਦੇ।
ਗਲਾਸ।
ਆਪਿਆ
ਕਿੰਨੀ ਗੰਦੀ ਸੋਚ ਦੇ ਨਾਲ ਇੱਕ
ਕਿਆ ਹੋ ਗਿਆ?
ਕਹਿੰਦਾ ਅਹ, ਤੂੰ ਮੱਥਾ ਟੇਕੂੰਗੀ ਇਹ ਜਾਊਗੀ।
ਤੇਰੀ ਤੇਰੀ ਕਿੰਨੀ ਗੰਦੀ ਸੋਚ ਹੈ ਵੀ ਤੈਂ ਤੈਂ ਕਹਿ ਕਹਿੰਦੀ ਆ ਸਮਾਨ ਉੱਥੇ ਪਹੁੰਚਾ ਦੋ, ਇਹ ਠਣ ਠਣ ਬਕਾਲ ਦੇਖਣਾ ਇੱਥੇ ਠਣ ਠਣ ਗੋਪਾਲ ਹੋ ਜਾਣਾ ਇਹ।
ਮੈਂ ਤਾਂ ਗਿਆ ਹੀ ਨਹੀਂ ਤਾਂ ਹੀ ਲੋੜੇ ਨਹੀਂ ਨਾਲੇ ਬੁਲਾ ਪਿੰਦਰ ਨੂੰ ਫੋਨ ਕਰ ਇੱਧਰ ਤਾਂ ਮਾਸੀ ਨੂੰ ਕਰਦੀ ਆ, ਮੈਂ ਰਾਤ ਫੜ ਲੈ ਜੋ ਵੀ ਫੜਦੇ ਕਹਿ ਦੇ
ਹੈਂ ਉਹ ਲੈ ਜਾਣਾ ਕਿ ਕੋਈ ਚੱਕਰ ਨਹੀਂ, ਆਉਣ ਨੂੰ ਮਿਲੂਗਾ ਸਭ ਕੁਝ ਖਾਣ ਨੂੰ।
ਖਾਣ ਨੂੰ ਹਜੇ ਵੀ ਖਾਣ ਨੂੰ।
ਛੱਡਣਾ।
ਉਹ ਹੋ ਸੁਖਬੀਰ, ਮੈਂ ਸੌਂ ਲੱਗੇ ਮਹਾਰਾਜ ਦੀ, ਮੇਰੇ ਮਨ ਦੇ ਵਿੱਚ ਹੈਗਾ ਏ ਵੀ ਥੋੜੇ ਦਿਨਾਂ ਤੱਕ ਸਾਰਾ ਕੁਝ ਬਣਾ ਕੇ ਆਪਣੇ ਹੱਥਾਂ ਕਰ ਦੇ ਕੇ ਆਉਣੇ ਆ। ਅਸੀਂ ਪਹਿਲਾਂ ਵੀਡੀਓ 'ਚ ਕਹਿ ਬੈਠੇ ਦੇ ਕੇ ਆਉਣੇ ਉਹਨਾਂ ਨੂੰ, ਨਾਲੇ ਆਹ ਨਾ ਖਾ ਹੋ ਜਾਣਾ।
ਨਾ ਉਹ ਨਵਾਂ ਖੋਆ ਕੱਢ ਕੇ ਦੇ ਕੇ ਆਉਂਗੇ, ਖੋਆ ਸਾਰਾ ਚੜਾਤਾ।
ਹਾਂ ਚਲੋ, ਹਾਂ ਇਹ ਲਾ ਲਓ ਤੁਸੀਂ ਕੱਢਿਓ ਨਾ, ਤੁਹਾਨੂੰ ਦੁੱਧ ਮਿਲੂਗਾ।
ਉਹ ਤਾਂ ਅਸੀਂ ਕੱਢੀ ਐ, ਲੈ ਜਵਾਈ ਕੱਢ ਕੇ ਦੇਣਗੇ
ਵਧੀਆ ਵਧੀਆ ਖੋਆ ਕੱਢਣਗੇ ਵਿੱਕੀ ਔਰ ਤੇਰੇ ਵੀਰ ਜੀ।
ਜਵਾਈ।
ਲੈ ਇਹਨੂੰ ਹਿਲਾ ਪੁੱਤ ਮਾੜਾ ਜਿਹਾ, ਮੈਂ ਰਲਾਵਾਂ ਇੱਧਰ। ਉਹ ਆ ਕਿਆ ਹੁੰਦਾ, ਕੁੜੀ ਕਰੀ ਕੇ ਜਾਂਦੀ ਹੈ।
ਵਿੱਚੇ ਤਾਂ ਡੱਬੇ ਦੇ ਵਿੱਚ ਵੜੀ ਜਾਂਦੀ ਹੈ ਉਹ।
ਚਾਣੀ।
ਭਲਾ ਦੁੱਧ ਵੀ ਪੈਸਾ ਤਾਂ ਦੇ ਜੀ ਗਾਂ
ਹਾਂ,
ਮੇਰੇ ਹਿਸਾਬ ਨਾਲ ਲੱਡੂ ਵੱਟ ਹੋ ਜਾਣੇ।
ਬੱਟਣੀ ਪੁੱਤ ਲੱਡੂ ਇਹ ਆਪਾਂ ਟੈਨਸ਼ਨ ਕਾਹਦੇ ਲੱਤੀ ਵੀ ਤਾਂ।
ਪਟਾਕੇ ਚਲਾਉਂਗੇ ਪੁੱਤ ਰਾਤ ਨੂੰ,
ਅੱਛਾ ਉਹ ਪਟਾਕਿਆਂ ਵਾਲਾ ਵੀ ਫਿਰ ਫਿਰਦਾ ਹੋ ਜਾ।
ਇੰਨੇ ਕੁ ਰੰਗ ਨਾਲ ਬਣ ਜੂ ਗੱਲ।
ਹਾਂ, ਫਿਰ ਜ਼ਿਆਦਾ ਪੈ ਜਾਊਗਾ, ਫਿਰ ਕਹਿੰਦੇ ਆ ਤਾਂ ਕਿਆ ਕਰਤਾ।
ਨਾ ਨਾ, ਮੈਂ ਤਾਂ ਨਹੀਂ ਕਹਿੰਦਾ।
ਹਾਂ ਹਲਾਈ ਜਾਂਦੀ ਭਾਈ,
ਨਾ, ਪੀਲੇ ਹੀ ਹੁੰਦੇ ਲੱਡੂ, ਹੋਰ ਕਿਹੋ ਜਿਹੇ ਹੁੰਦੇ ਆ?
ਪੀਲੇ ਲੱਡੂ
ਨਹੀਂ, ਕਿਹੋ ਜਿਹੇ ਹੁੰਦੇ ਹੋਰ? ਥੱਲੇ ਲਾ ਦੇਣੇ ਤਾਂ
ਔਰੰਜ, ਸੰਗਤਰੀ, ਹਰੇ।
ਹਲਾਉਣਾ ਪੈਣਾ।
ਜਿਹੜਾ ਰੰਗ ਸਾਡੇ ਕੋਲ ਅਵੇਲੇਬਲ ਆ, ਅਸੀਂ ਉਹੀ ਪਾਤਾ।
ਹਰਾ ਵੀ ਤਾਂ
ਫਿਰ ਲਾ ਹਰਾ ਹੀ ਲਿਆਉਂਦੀ ਉਹਦੇ ਨਾਲ ਤਾਂ
ਫਿਰ ਕਿਆ ਹੋ ਗਿਆ, ਇਹ ਵੀ ਸਵਾਦ ਲੱਗਦਾ।
ਕੁੜੀ ਥੱਲ ਦਾ ਫਿਰ ਮੈਂ ਪਤਾ ਨਹੀਂ ਕਿੱਥੇ ਫਿਰਨੀ ਹੈ।
ਤਾਂ ਫੜਨਾ ਪੈਣਾ ਉਹਨੂੰ, ਤਾਂ ਥੱਲ ਹੋਣੇ ਆ। ਹਾਂ, ਆਏ
ਛੋਟੀ ਨਾਲ ਗੱਲ ਹੋ ਜਾ।
ਇਹ ਤਾਂ ਇਹ ਤਾਂ ਐਂ ਲੱਗਦਾ ਜਿਹੜਾ ਬੜੀਆ ਦਾ ਚੂਰਾ ਬਣ ਜਾਂਦਾ ਨਿਊਟਰੀਲਾ।
ਲੈ ਲੈ,
ਹੂੰ
ਬਸ ਤੁਸੀਂ ਟੇਸਟ ਚੈੱਕ ਕਰੋ ਇਹਦਾ, ਬਾਬੇ ਦਾ ਨਾਮ ਲੈ ਕੇ
ਹਲਦੀ ਜ਼ਿਆਦਾ ਪੈ ਗਈ।
ਭੋਗ ਲਵਾਇਓ ਬਸ।
ਇਹਦਾ ਭੋਗ ਲਵਾ ਦਿਓ। ਪਹਿਲੀ ਬਰਫੀ ਦਾ ਤਾਂ ਤੁਸੀਂ ਲਵਾਇਆ ਨਹੀਂ ਹੈਗਾ।
ਹਾਂ,
ਹਾਲੇ ਇਹਦੇ ਵਿੱਚ ਪੈ ਜਾਣਾ ਵਿੱਕੀ ਹੋਰ ਜੇ ਪਾਉਣਾ ਉਹ
ਨਹੀਂ ਬਹੁਤ ਆ ਰੰਗ।
ਰੰਗ ਨਹੀਂ
ਬਰਾਦਾ ਕਹਿੰਦਾ ਬਾਈ
ਬਸ ਬਹੁਤ ਆ।
ਆ ਵੀ ਨਹੀਂ ਲੋੜ।
ਇਹਨੂੰ ਗੇਰਨਾ ਉਹ।
ਅੱਛਾ,
ਬੋਲ ਵਾਹਿਗੁਰੂ।
ਬੋਲ ਵਾਹਿਗੁਰੂ ਸਤਨਾਮ।
ਹਾਂਜੀ ਪੁੱਤਰਾ, ਲੈ ਵੀ ਦੇਖੀ ਹੁਣ ਏਦਾਂ ਕਰੀ।
ਹਾਏ ਆਹ ਦੋ ਚੱਕ ਲਿਆਈ।
ਦੋ ਦੋ ਚਲਾਣੇ।
ਦੇਖ ਹੈ ਨਾ ਲੜਾਈ ਕੁੜੀ ਨੇ ਮੇਤੇ।
ਕਿਆ ਕਿਆ ਲਈ?
ਪੱਕੇ।
ਜਾ ਪੁੱਤ, ਅਸੀਂ ਹੋਊਗੇ ਜਦੇ ਚਲਾਉਣ, ਇਕੱਲਿਆਂ ਨੇ ਨਹੀਂ ਚਲਾਉਣਾ, ਠੀਕ ਹੈ?
ਤੁਸੀਂ ਨਾ ਹੁਣ ਏਦਾਂ ਕਰੋ, ਆਪ ਲੱਡੂ ਤੇ ਚਲੋ ਵੱਟਦੇ ਥੋੜੇ ਠੰਡੇ ਹੋ ਕੇ ਵੱਟ ਹੋਣੇ ਇਹਦੇ।
ਤੁਸੀਂ ਉਹ ਚਲਾ,
ਹਾਂ,
ਅਹ ਆਪਣਾ ਕੱਪੜੇ ਕੁੱਪੜੇ
ਤੁਸੀਂ ਚਲਾ ਦੋ।
ਚਲਾਉਂਗਾ ਮੈਂ।
ਚੇਂਜ ਕਰ ਲਓ, ਨਹਾਤੇ ਵੀ ਤੁਸੀਂ ਹੈਗੇ ਆ, ਬਾਬਿਆਂ ਦੇ ਮੱਥਾ ਟੇਕੋ ਗੁਰਦੁਆਰੇ।
ਪਾਪਾ
ਠੀਕ ਹੈ ਜੀ।
ਹੂੰ
ਹੁਣੇ ਚਲਾ ਦੋ ਇਹਨੂੰ।
ਸਾਡੇ ਹੋ ਗਈ ਜੀ ਹੁਣ ਲੱਡੂਆਂ ਦੀ ਬਟਾਈ ਸ਼ੁਰੂ। ਵੀ ਲੱਡੂ ਵੱਟ ਦਿੰਦੇ ਆ। ਉਹ ਪਰਾਤ 'ਚ ਭੇਜਾ ਦਾ ਕਾਲੇ ਲੱਗਦੇ, ਪਤਾ ਨਹੀਂ ਉਹਦਾ ਸੇਕ ਜਾ ਪੈਂਦਾ। ਤੇ ਇੱਧਰ ਸਾਡੇ ਜੀ ਬਰਫੀ ਦੇ ਪੀਸ ਵੀ
ਹਲਵਾਈ ਸਾਹਿਬ ਕੱਟ ਰਿਹਾ।
ਕੱਟ ਰਹੇ ਜੀ ਹਲਵਾਈ ਸਾਹਿਬ। ਜੇ ਹੁਣ ਪੱਟ ਨਾ ਹੋਈ, ਪੱਟ ਹੁੰਦੀ ਹੈ ਨਾਲ ਦੀ ਨਾਲ ਚੱਕ ਹੁੰਦੀ ਹੈ ਨਾ।
ਕੱਟ ਹੋ ਗਈ। ਹੂੰ। ਆ ਗਈ।
ਐਂਡ ਵਿੱਚ ਇਹਦੇ ਖਿੱਚਣਾ ਉਹਨੂੰ, ਹਾਂ ਦੱਬ ਲਿਆ ਕਰ।
ਹਾਂ, ਇੱਥੇ ਆ ਕੇ ਦੱਬ ਲੱਗ ਉਹ ਨਾ ਆ ਗਲੋਟਰੀ ਨਾ ਖਲਾ ਦੀ ਕਿਤੇ ਇਹਨੂੰ।
ਹਾਂ ਨਾ ਹੁਣ ਹੈ ਵੀ ਰੋਂਗ ਸਾਈਡ ਪਿਆ ਉਹ ਥੋੜੀ ਇੱਧਰ ਨੂੰ ਵੱਧ ਵੱਧ ਗਿਆ, ਇੱਧਰ ਨੂੰ ਹੋਰ ਹੋਰ ਕਰ ਸੈਂਟਰ ਨੂੰ।
ਹਾਂ ਕਰਨਵੀਰ ਪੁੱਤ, ਲੜੀਆਂ ਚੱਕ ਕੇ ਲਿਆ, ਕਿੱਥੇ ਪਈਆਂ ਆ? ਲਾ ਦੇ ਮੁਰਲੀ ਸਾਈਡ ਥੋੜੀਆਂ ਜਿਹੀਆਂ ਹੋਰ। ਅੱਜ ਦੇ ਦਿਨਾਂ 'ਚ ਲੱਗ ਗਿਆ ਲੱਗ ਗਈਆਂ, ਨਹੀਂ ਇੱਕਣੀ ਪਈਆਂ ਰਹਿ ਜਾਣੀਆਂ ਨਵੀਆਂ ਜਿਹੜੀਆਂ ਪਈਆਂ। ਕਿੱਥੇ ਬਚੀਆਂ ਮੀਆਂ? ਹਾਂ
ਪਰ।
ਹਾਂਜੀ, ਉੱਪਰ ਹੋਣੀਆਂ। ਚੱਲ ਆ ਇੱਕ ਸਾਈਡ ਹੋਰ ਲਾ ਦੇ ਕਿ ਬੜੇ ਰਹਿਣ ਦੀ ਪੀਸ।
ਹੁਣ ਆਪਣੇ ਜੋਗੇ ਰੱਖੇ ਹੋਏ ਆ।
ਹਾਂ।
ਸੰਦੀਪ, ਇਹੀ ਦਿਮਾਗ ਹੁੰਦਾ ਕਿਉਂਕਿ ਜਿਹੜਾ ਤਾਂ ਖੂੰਜਾ ਜਿਹਾ ਬਣਾਇਆ ਆ, ਖੂੰਜਾ ਬਣਨਾ ਨਹੀਂ ਚਾਹੀਦਾ।
ਹਾਂ।
ਇੱਥੇ ਤੇ ਸ਼ੁਰੂ ਕਰਨੀ ਸੀ ਤਾਂ ਇਹ ਖੂੰਜਾ ਦੂਏ ਕੋਲ ਜੁੜਿਆ ਹੋਇਆ ਰਹਿਣਾ ਤਾਂ।
ਹੂੰ ਚੱਲ ਲਓ ਜੀ, ਇਹਦਾ ਡਿਜ਼ਾਈਨ ਪੈ ਗਿਆ।
ਦੇਖ ਚੱਕ ਵੀ ਚੱਕ ਕੇ ਹੱਥ ਉਹਦੇ ਗੱਲ।
ਕਾ ਚਾਕੂ ਨਾਲ ਚੱਕ ਕੇ ਦੇਖੋ, ਚਾਕੂ ਨਾਲ। ਹਾਂ ਗੱਬੇ, ਹਾਂ, ਵੈਰੀ ਗੁੱਡ।
ਮਿਲਕ ਕੇਕ ਹੈ, ਮਿਲਕ ਕੇਕ ਹੈ।
ਮਿਲਕ ਕੇਕ ਬਣ ਗਿਆ ਜੀ, ਮਿਲਕ ਕੇਕ ਇਹ।
ਚਲੋ ਜੀ।
ਚਲੋ ਕਰੋ ਕਰੋ ਕਮੈਂਟ।
ਹਾਂ ਲਓ ਜੀ, ਹੁਣ ਅਸੀਂ ਵੱਟ ਲਏ ਲੱਡੂ।
ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ।
ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।